ਉਹ ਚ ਗੱਲਾਂ ਜਦੋਂ ਕਹਿ ਦਿੰਦਾ ਬਾਅਦ ਤੋਂ ਸੱਚੀਆਂ ਹੋ ਜਾਂਦੀ ਨੇ ਕਿਤੇ ਮੈਨੂੰ ਮਤਲਬ ਮੈਨੂੰ ਅੱਜ ਇਹ ਵੀ ਸੋਚਿਆ ਮੈਂ ਕੁਝ ਸਾਲ ਪਹਿਲਾਂ ਜਦੋਂ ਜਮੀਂ ਜਮੀਂ ਸਰਕਾਰ ਬਣੀ ਸੀ ਇਹ ਭੰਡਣ ਲੱਗੇ ਸੀ ਉਦੋਂ ਕਿਤੇ ਮੇਰੇ ਮੂੰਹ ਚੋਂ ਨਿਕਲ ਗਿਆ ਸੀ ਮੈਂ ਕਹਿੰਦਾ 2025 ਤੇ 26 ਦੇ ਨੇੜੇ ਜਾ ਕੇ ਇਹ ਪਾਗਲ ਹੋਣਗੇ ਸਾਰੇ ਤੇ ਸਰਕਾਰੀ ਪਾਗਲਖਾਨਾ ਬਣਾਉਣਾ ਪੈਣਾ ਨਾ ਮਾ ਖਰਚ ਖੜਾ ਹੋਊਗਾ ਹੁਣ ਦੇਖੋ ਤੁਸੀਂ ਰੋਹ ਤਾਂ ਗਏ ਹੁਣੇ ਹੁਣ ਕੋਈ ਕਹਿੰਦਾ ਵੀ ਰੋਹ ਤਾਂ ਕਿਤੇ ਰੋਹ ਤਾਂ ਕਲੇ ਕੰਮ ਲੈਣਗੇ ਭਾਈ ਦੂਜੇ ਸੇਟਾਂ ਵਾਲੇ ਕਹਿਣਗੇ ਭਾਈ ਆ ਤੁਸੀਂ ਕੰਮਲੇ ਕੀਤੇ ਨੇ ਆਪਣੇ ਆਪ ਸੰਭੋ ਤੁਸੀਂ ਹੈ ਸੋ ਇਸ ਕਰਕੇ ਮਨ ਲੱਗਦਾ ਨਾ ਮਾ ਖਰਚਾ ਖੜਾ ਕਰਨ ਕਿ ਸਰਕਾਰੀ ਪਾਗਲਖਾਨਾ ਬਣਾਉਣਾ ਪਊਗਾ ਜਿਹੜੇ ਹਿਸਾਬ ਤੇ ਬਿਆਨ ਦੇ ਰਹੇ ਨੇ ਇਹ ਕੋਈ ਨਾਰਮਲ ਦਿਮਾਗ ਦਾ ਤਾਂ ਨਹੀਂ ਹੈਗੀ ਉੱਪਰ ਚ ਇਹਦਾ ਕੋਈ ਮਤਲਬ ਹੱਲ ਹੋ ਲਗੇ ਜਿਵੇਂ ਆਪਾਂ ਕਹਿੰਦੇ ਆ ਕਿ ਜਾਂ ਕੋਈ ਰਾਜਾ ਬੜਿੰਗ ਕੋ ਨਵਜੋ ਸਿੱਧੂ ਦਾ ਕਰਾਇਆ ਹੋਇਆ ਟੂਣਾ ਟਾਣਾ ਟੱਪ ਗਿਆ ਹੋਣਾ ਹਨਾ ਉਧਰ ਰੋਜ਼ ਹੀ ਕੋਈ ਨਾ ਕੋਈ ਸੱਪਾ ਪਾਈ ਰਖਦਾ ਉਹ ਉਹ ਟੋਨੇ ਕਰਦਾ ਰਹਿੰਦਾ ਦੂਜਾ ਮੈਂ ਕੁਝ ਗੱਲਾਂ ਜਦੋਂ ਕਹਿ ਦਿੰਦਾ ਬਾਅਦ ਚ ਸੱਚੀਆਂ ਹੋ ਜਾਂਦੀ ਨੇ ਕਿਤੇ ਮੈਨੂੰ ਮਤਲਬ ਮੈਨੂੰ ਅੱਜ ਇਹ ਵੀ ਸੋਚਿਆ ਮੈਂ ਕੁਝ ਸਾਲ ਪਹਿਲਾਂ ਜਦੋਂ ਜਮੀਂ ਉਮੀ ਸਰਕਾਰ ਬਣੀ ਸੀ ਇਹ ਭੰਡਣ ਲੱਗੇ ਸੀ ਉਦੋਂ ਕਿਤੇ ਮੇਰੇ ਮੂੰਹ ਚੋਂ ਨਿਕਲ ਗਿਆ ਸੀ ਮੈਂ ਖਿਆਲਿਆ 2025 ਤੇ 26 ਦੇ ਨੇੜੇ ਜਾ ਕੇ ਇਹ ਪਾਗਲ ਹੋਣਗੇ ਸਾਰੇ ਤੇ ਸਰਕਾਰੀ ਪਾਗਲਖਾਨਾ ਬਣਾਉਣਾ ਪੈਣਾ ਨਾ ਮਾ ਖਰਚ ਖੜਾ ਹੋਊਗਾ ਹੁਣ ਦੇਖਿਆ ਤੁਸੀਂ ਹੋ ਤਾਂ ਗਏ ਹੁਣ ਇਹ ਹੁਣ ਕੋਈ ਕਹਿੰਦਾ ਵੀ ਰੋਤਕ ਭੇਜ ਰੋਤਕ ਕਲੇ ਕਿਵੇਂ ਲੈਣਗੇ ਭਾਈ ਦੂਜੇ ਸੀਟਾਂ ਵਾਲੇ ਕਹਿਣਗੇ ਭਾਈ ਆ ਤੁਸੀਂ ਕੰਮਲੇ ਕੀਤੇ ਨੇ ਆਪਦੇ ਆਪ ਸੰਭੋ ਤੁਸੀਂ ਸਹੀ ਗੱਲ ਹੈ ਹੈ ਸੋ ਇਸ ਕਰਕੇ ਮਨ ਲੱਗਾ ਨਾ ਮਾ ਖਰਚ ਖੜਾ ਕਰਨ ਕਿ ਸਰਕਾਰੀ ਪਾਗਲਖਾਨਾ ਬਣਾਉਣਾ ਪਊਗਾ ਜਿਹੜੇ ਹਿਸਾਬ ਤੇ ਬਿਆਨ ਦੇ ਰਹੇ ਨੇ ਇਹ ਕੋਈ ਨਾਰਮਲ ਦਿਮਾਗ ਦਾ ਤਾਂ ਹੀ ਹੈਗੀ ਉਪਰ ਚ ਇਹਦਾ ਕੋਈ ਮਤਲਬ ਹੱਲ ਹੋ ਲਗੇ ਜਿਵੇਂ ਆਪਾਂ ਕਹਿੰਦੇ ਆ ਕਿ ਜਾਂ ਕੋਈ ਰਾਜਾ ਪੜਿੰਗ ਕੁਣ ਜੋ ਸਿੱਧੂ ਦਾ ਕਰਾਇਆ ਹੋਇਆ ਟੂਣਾ ਟਾਣਾ ਟੱਪ ਗਿਆ ਹੋਣਾ ਹਨਾ ਉਹ ਤਾਂ ਰੋਜ਼ ਹੀ ਕੋਈ ਨਾ ਕੋਈ ਸੱਪਾ ਪਾਈ ਰੱਖਦਾ ਉਹ ਉਹ ਟੂਨੇ ਕਰਦਾ ਰਹਿੰਦਾ ਦੂਜਾ ਮੈਂ ਕੁਝ ਗੱਲਾਂ ਜਦੋਂ ਕਹਿ ਦਿੰਦਾ ਬਾਅਦ ਚ ਸੱਚੀਆਂ ਹੋ ਜਾਂਦੀ ਨੇ ਕਿਤੇ ਮੈਨੂੰ ਮਤਲਬ ਮਨੇ ਅੱਜ ਇਹ ਵੀ ਸੋਚਿਆ ਮੈਂ ਕੁਝ ਸਾਲ ਪਹਿਲਾਂ ਜਦੋਂ ਅੰਮ੍ਰਿਤ ਸਰਕਾਰ ਬਣੀ ਸੀ ਇਹ ਭੰਡਣ ਲੱਗੇ ਸੀ ਉਦੋਂ ਕਿਤੇ ਮੇਰੇ ਮੂੰਹ ਚੋਂ ਨਿਕਲ ਗਿਆ ਸੀ ਮੈਂ ਕਹਿੰਦਾ 2025 ਤੇ 26 ਦੇ ਨੇੜੇ ਜਾ ਕੇ ਇਹ ਪਾਗਲ ਹੋਣਗੇ ਸਾਰੇ ਤੇ ਸਰਕਾਰੀ ਪਾਗਲਖਾਨਾ ਬਣਾਉਣਾ ਪੈਣਾ ਨਮਾ ਖਰਚ ਖੜਾ ਹੋਊਗਾ ਹੁਣ ਦੇਖਿਆ ਤੁਸੀਂ ਹੋ ਤਾਂ ਗਏ ਹੁਣ ਇਹ ਹੁਣ ਕੋਈ ਕਹਿੰਦਾ ਵੀ ਰੋ ਤਾਂ ਕਿਤੇ ਜੋ ਰੋ ਤਾਂ ਕਲੇ ਕਿਉਂ ਲੈਣਗੇ ਬਈ ਉਹ ਦੂਜੇ ਸੀਟਾਂ ਵਾਲੇ ਕਹਿਣਗੇ ਬਈ ਆ ਤੁਸੀਂ ਕੰਮਲੇ ਕੀਤੇ ਨੇ ਆਪਦੇ ਆਪ ਸੰਭੋ ਤੁਸੀਂ ਸਹੀ ਗੱਲ ਹੈ ਹੈ ਸੋ ਇਸ ਕਰਕੇ ਮਨ ਲੱਗਾ ਨਮਾ ਖਰਚਾ ਖੜਾ ਕਰਨ ਕਿ ਸਰਕਾਰੀ ਪਾਗਲਖਾਨਾ ਬਣਾਉਣਾ ਪਊਗਾ ਜਿਹੜੇ ਹਿਸਾਬ ਤੇ ਬਿਆਨ ਦੇ ਰਹੇ ਨੇ ਇਹ ਕੋਈ ਨਾਰਮਲ ਦਿਮਾਗ ਦਾ ਤਾਂ ਹੀ ਹੈਗੀ ਉਪਰ ਚ ਇਹਦਾ ਕੋਈ ਮਤਲਬ ਹੱਲ ਹੋਰ ਲਗੇ ਜਿਵੇਂ ਆਪਾਂ ਕਹਿੰਦੇ ਆ ਕਿ ਜਾਂ ਕੋਈ ਰਾਜਾ ਪੜਿੰਗ ਕੁਣ ਨਬਜੋ ਸਿੱਧੂ ਦਾ ਕਰਾਇਆ ਹੋਇਆ ਟੂਣਾ ਟਾਣਾ ਟੱਪ ਗਿਆ ਹੋਣਾ ਹਨਾ ਉਹ ਤਾਂ ਰੋਜ਼ ਹੀ ਕੋਈ ਨਾ ਕੋਈ ਸੇਪਾ ਪਾਈ ਰੱਖਦਾ ਉਹ ਉਹ ਟੂਨੇ ਕਰਦਾ ਰਹਿੰਦਾ ਦੂਜਾ